ਵੀਡੀਓ ਬਣਾ ਦੇ, ਵੀਡੀਓ ਬਣਾ ਦੇ।
ਲੱਗਾ ਵਿਕਣ ਹੈ ਦੁਖੀਆਂ ਦੇ ਵਾਸਤੇ, ਆਵੇ ਗੁਰੂ ਦੋ ਜਹਾਨ ਦਾ।
ਹੋ ਬੋਲੀ ਲੱਗ ਗਈ ਬਰਦੇ ਹਥਿਆਰ ਦੀ, ਬੋਲੀ ਦੇਣ ਲੱਗੇ ਗਾਹਕ ਪਠਾਨ ਦੀ।
ਬੋਲੀ ਦੇਣ ਲੱਗੇ ਗਾਹਕ ਪਠਾਨ ਦੀ, ਬੋਲ ਵੱਧ ਇੱਕ ਦੂਜੇ ਤੋਂ ਲਗਾਉਣ ਦੀ।
ਹੋ ਬੋਲੀ ਲੱਗ ਗਈ ਬਰਦੇ ਹਥਿਆਰ ਦੀ, ਬੋਲੀ ਦੇਣ ਲੱਗੇ ਗਾਹਕ ਪਠਾਨ ਦੀ।
ਬੋਲੀ ਦੇਣ ਲੱਗੇ ਗਾਹਕ ਪਠਾਨ ਦੀ, ਬੋਲ ਵੱਧ ਇੱਕ ਦੂਜੇ ਤੋਂ ਲਗਾਉਣ ਦੀ।
ਬੋਲ ਵੱਧ ਇੱਕ ਦੂਜੇ ਤੋਂ ਲਗਾਉਣ ਦੀ, ਨਾ ਕੋਈ ਕਿਸੇ ਨੂੰ ਸਿਆਣਦਾ।
ਲੱਗਾ ਵਿਕਣ ਹੈ ਦੁਖੀਆਂ ਦੇ ਵਾਸਤੇ, ਰੂਪ ਵੇਖੋ ਭਗਵਾਨ ਦਾ।
ਲੱਗਾ ਵਿਕਣ ਹੈ ਦੁਖੀਆਂ ਦੇ ਵਾਸਤੇ,
ਬੋਲੀ ਗੁਰੂ ਦੋ ਜਹਾਨ ਦਾ।
ਜਿੱਦਾਂ ਸਿੰਮੀਆਂ ਸੀ ਉੱਥੇ ਗਈ ਖੜੀਆਂ, ਹੱਥਾਂ ਪੈਰਾਂ ਦਾ ਹੀ ਲੱਗੀਆਂ ਸੀ ਕੜੀਆਂ।
ਹੱਥ ਪੈਰਾਂ ਦਾ ਹੀ ਲੱਗੀਆਂ ਸੀ ਕੜੀਆਂ, ਟੁੱਟ ਜਾਣ ਪਰਿਵਾਰਾਂ ਦੀਆਂ ਲੜੀਆਂ।
ਜਿੱਦਾਂ ਸਿੰਮੀਆਂ ਸੀ ਉੱਥੇ ਗਈ ਖੜੀਆਂ, ਹੱਥਾਂ ਪੈਰਾਂ ਦਾ ਹੀ ਲੱਗੀਆਂ ਸੀ ਕੜੀਆਂ।
ਹੱਥ ਪੈਰਾਂ ਦਾ ਹੀ ਲੱਗੀਆਂ ਸੀ ਕੜੀਆਂ, ਟੁੱਟ ਜਾਣ ਪਰਿਵਾਰਾਂ ਦੀਆਂ ਲੜੀਆਂ।
ਟੁੱਟ ਜਾਣ ਪਰਿਵਾਰਾਂ ਦੀਆਂ ਲੜੀਆਂ, ਨਾ ਦਰਦ ਕੋਈ ਵੀ ਜਾਣਦਾ।
ਲੱਗਾ ਵਿਕਣ ਹੈ ਦੁਖੀਆਂ ਦੇ ਵਾਸਤੇ, ਰੂਪ ਵੇਖੋ ਭਗਵਾਨ ਦਾ। ਲੱਗਾ ਵਿਕਣ ਹੈ ਦੁਖੀਆਂ ਦੇ ਵਾਸਤੇ, ਬੋਲੀ ਗੁਰੂ ਦੋ ਜਹਾਨ ਦਾ।
ਉਹ ਮੁੱਲ ਪੈਂਦਾ ਜਿੱਥੇ ਨਰ ਤੇ ਪਤਾਰ ਦਾ, ਉੱਥੇ ਖੜਾ ਕੀਤਾ ਪਹੁੰਚੇ ਉਪਕਾਰ ਦਾ।
ਉੱਥੇ ਖੜਾ ਕੀਤਾ ਪੂੰਜੀ ਉਪਕਾਰ ਦਾ, ਕਿਸੇ ਜਾਣਿਆ ਨੂੰ ਦੇਵਤਾ ਪਿਆਰ ਦਾ।
ਮੁੱਲ ਪੈਂਦਾ ਜਿੱਥੇ ਨਰ ਤੇ ਪਤਾਰ ਦਾ, ਉੱਥੇ ਖੜਾ ਕੀਤਾ ਪਹੁੰਚੇ ਉਪਕਾਰ ਦਾ।
ਉੱਥੇ ਖੜਾ ਕੀਤਾ ਪੂੰਜੀ ਉਪਕਾਰ ਦਾ, ਕਿਸੇ ਜਾਣਿਆ ਨੂੰ ਦੇਵਤਾ ਪਿਆਰ ਦਾ।
ਉਹ ਕਿਸੇ ਜਾਣਿਆ ਨੂੰ ਦੇਵਤਾ ਪਿਆਰ ਦਾ, ਹੈ ਸੋਮਾ ਸੱਚ ਦੇ ਗਿਆਨ ਦਾ।
ਲੱਗਾ ਵਿਕਣ ਹੈ ਦੁਖੀਆਂ ਦੇ ਵਾਸਤੇ, ਰੂਪ ਵੇਖੋ ਭਗਵਾਨ ਦਾ। ਲੱਗਾ ਵਿਕਣ ਹੈ ਦੁਖੀਆਂ ਦੇ ਵਾਸਤੇ, ਬਾਲੀ ਗੁਰੂ ਦੋ ਜਹਾਨ ਦਾ।
ਦੋ ਘੋੜੇ ਮੁੱਲ ਪੈ ਗਿਆ ਅਖੀਰ ਜੀ, ਤਾਰ ਲੈ ਗਿਆ ਕਮਲ ਘਰੇ ਮੀਰ ਜੀ।
ਤਾਰ ਲੈ ਗਿਆ ਕਮਲ ਘਰੇ ਮੀਰ ਜੀ, ਵੇਖੋ ਵਰਤੀ ਰਹੀ ਕੀ ਤਕਦੀਰ ਜੀ।
ਦੋ ਘੋੜੇ ਮੁੱਲ ਪੈ ਗਿਆ ਅਖੀਰ ਜੀ, ਤਾਰ ਲੈ ਗਿਆ ਕਮਲ ਘਰੇ ਮੀਰ ਜੀ।
ਤਾਰ ਲੈ ਗਿਆ ਕਮਲ ਘਰੇ ਮੀਰ ਜੀ, ਵੇਖੋ ਵਰਤੀ ਰਹੀ ਕੀ ਤਕਦੀਰ ਜੀ।
ਵੇਖੋ ਵਰਤੀ ਰਹੀ ਕੀ ਤਕਦੀਰ ਜੀ, ਕਮਲ baddowal ਗਾਮ ਦਾ।
ਲੱਗਾ ਵਿਕਣ ਹੈ ਦੁਖੀਆਂ ਦੇ ਵਾਸਤੇ, ਰੂਪ ਵੇਖੋ ਭਗਵਾਨ ਦਾ। ਲੱਗਾ ਵਿਕਣ ਹੈ ਦੁਖੀਆਂ ਦੇ ਵਾਸਤੇ, ਬਾਲੀ ਗੁਰੂ ਦੋ ਜਹਾਨ ਦਾ।
ਖਾਲਸਾ ਜੀ, ਦੀਨ ਦੁਨੀ ਦੇ ਮਾਲਕ ਸਤਿਗੁਰੂ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਲੋਕਾਂ ਵਾਸਤੇ ਮੰਡੀ ਵਿੱਚ ਵਿਕ ਗਏ। ਗੱਲ ਬਹੁਤ ਵੱਡੀ ਏ, ਵਿਕ ਜਾਣਾ ਲੋਕਾਂ ਵਾਸਤੇ। ਰੀਸਾਂ ਬਹੁਤ ਕਰਦੇ ਆ ਬਾਬੇ ਨਾਨਕ ਦੀਆਂ, ਰੀਸਾਂ ਬਹੁਤ ਕਰਦੇ ਨੇ, ਲੇਕਿਨ ਬਾਬੇ ਨਾਨਕ ਵਰਗੇ ਪਰਉਪਕਾਰ ਨਾ ਕਿਸੇ ਨੇ ਕੀਤੇ ਆ ਤੇ ਨਾ ਕੋਈ ਕਰੇਗਾ। ਨੋਟ ਕਰਨਾ ਆ, ਜਿਹੜੇ ਅੱਜ ਗੁਰੂ ਬਣੇ ਬੈਠੇ ਆ ਖਾਲਸਾ ਜੀ, ਲੋਕਾਂ ਨੂੰ ਵੇਚ ਰਹੇ ਨੇ। ਬਾਬਾ ਨਾਨਕ ਖਾਲਸਾ ਜੀ ਸਾਡੇ ਲਈ ਵਿਕ ਗਿਆ, ਲੋਕਾਂ ਵਾਸਤੇ ਵਿਕ ਗਿਆ। ਦੋ ਅਰਬੀ ਨਸਲ ਦੇ ਘੋੜੇ ਮੇਰੇ ਸਤਿਗੁਰੂ ਪਾਤਸ਼ਾਹ ਦੀ ਕੀਮਤ ਪਈ, ਦੋ ਅਰਬੀ ਨਸਲ ਦੇ ਘੋੜੇ। ਔਰ ਸਤਿਗੁਰੂ ਪਾਤਸ਼ਾਹ ਨੂੰ ਉਸ ਇਲਾਕੇ ਦੇ ਮੀਰ ਨੇ ਖਾਲਸਾ ਜੀ ਖਰੀਦ ਲਿਆ ਤੇ ਖਰੀਦ ਕੇ ਲੈ ਗਿਆ ਆਪਣੇ ਘਰ।
ਔਰ ਮੇਰੇ ਸਤਿਗੁਰੂ ਪਾਤਸ਼ਾਹ ਨੂੰ ਇਹ ਮੀਰ ਕਹਿੰਦਾ, ਨਾਨਕ ਮੈਂ ਤੇਰਾ ਮੁੱਲ ਤਾਰਿਆ ਤੇ ਮੇਰਾ ਹੁਕਮ ਮੰਨਣਾ ਤੇਰਾ ਫਰਜ਼ ਹੈ। ਮੈਂ ਤੈਨੂੰ ਜਿਹੜਾ ਕੰਮ ਕਹਾਂਗਾ ਉਹ ਕੰਮ ਕਰਨਾ ਪਏਗਾ। ਸਤਿਗੁਰੂ ਪਾਤਸ਼ਾਹ ਕਹਿੰਦੇ, ਹਜ਼ੂਰ ਗੋਲੀ ਕਿਹਦੀ, ਗਹਿਣੇ ਕਿਹਦੇ? ਜਦੋਂ ਤੁਸੀਂ ਮੇਰੀ ਕੀਮਤ ਤਾਰ ਦਿੱਤੀ, ਮੈਂ ਤੁਹਾਡਾ ਗੁਲਾਮ, ਜੋ ਹੁਕਮ ਕਰੋ ਮੈਂ ਉਹੀ ਹੁਕਮ ਬਜਾਵਾਂਗਾ। ਹੁਣ ਕੰਮ ਕੀ ਦਿੱਤਾ ਮੇਰੇ ਸਤਿਗੁਰੂ ਪਾਤਸ਼ਾਹ ਨੂੰ? ਇਹ ਮੀਰ ਕਹਿੰਦਾ, ਆ ਗਾਗਰ ਚੁੱਕ ਲੈ ਤੇ ਇਸ ਗਾਗਰ ਦੇ ਨਾਲ ਪਾਣੀ ਢੋਣਾ। ਸਨਮਾਨਯੋਗ ਖਾਲਸਾ ਜੀ, ਦੀਨ ਦੁਨੀ ਦੇ ਮਾਲਕ ਸਤਿਗੁਰੂ ਪਾਤਸ਼ਾਹ ਦੇ ਸਿਰ ਤੇ ਮੀਰ ਨੇ ਗਾਗਰ ਚੁਕਾ ਦਿੱਤੀ ਤੇ ਜਦੋਂ ਸਤਿਗੁਰੂ ਦੇ ਸਿਰ ਉੱਪਰ ਗਾਗਰ ਰੱਖੀ, ਕੁਦਰਤ ਰਾਣੀ ਕੰਬ ਗਈ। ਏਡਾ ਕਹਿਰ, ਅਕਲ ਦੇ ਅੰਨ੍ਹੇ ਦੀਨ ਦੁਨੀ ਦੇ ਮਾਲਕ ਸਤਿਗੁਰੂ ਪਾਤਸ਼ਾਹ ਨੂੰ ਗੁਲਾਮ ਬਣਾ ਕੇ ਤੇ ਉਹ ਤੋਂ ਪਾਣੀ ਢੁਆ ਰਹੇ ਨੇ। ਆਹ ਤੱਕਿਓ, ਕੁਦਰਤ ਨੇ ਰੂਪ ਵਟਾ ਲਿਆ, ਚਾਰੇ ਪਾਸੇ ਦੁਹਾਈ ਫਿਰ ਗਈ, ਪਾਣੀ ਮੁੱਕ ਗਿਆ। ਆਓ ਜ਼ੁਲਮ ਦੇਖ ਕੇ ਜਿਵੇਂ ਕੁਦਰਤ ਰਾਣੀ ਕੰਬ ਗਈ, ਜਿਵੇਂ ਕੁਦਰਤ ਰਾਣੀ ਨੇ ਇਹਨਾਂ ਅਮੀਰਾਂ ਨੂੰ, ਸ਼ੇਖਾਂ ਨੂੰ, ਰੋਹਿਲਿਆਂ ਨੂੰ ਫਿਰ ਨਾਨੀ ਚੇਤੇ ਕਰਵਾਈ। ਢਾਡੀ ਜੱਥਾ ਇਹੋ ਬਿਆਨ ਕਰਦਾ।
ਹੋ ਜ਼ੁਲਮ ਵੇਖ ਕੇ ਕੰਬ ਗਈ ਸੀ ਕੁਦਰਤ ਰਾਣੀ, ਹੋ ਜ਼ੁਲਮ ਵੇਖ ਕੇ ਕੰਬ ਗਈ ਸੀ ਕੁਦਰਤ ਰਾਣੀ।
ਹੁਕਮ ਜਦੋਂ ਸੀ ਮੀਰ ਨੇ ਆ ਕੀਤਾ ਨਾਦਰ, ਤੁਰਿਆ ਗਾਗਰ ਚੁੱਕ ਕੇ ਕੁਦਰਤ ਦਾ ਕਾਦਰ, ਤੁਰਿਆ ਗਾਗਰ ਚੱਕ ਕੇ ਕੁਦਰਤ ਦਾ ਕਾਦਰ।
ਹੋ ਜ਼ੁਲਮ ਕਰਨ ਜੋ ਰੋਕਣੀ ਜ਼ਾਲਮ ਦੀ ਢਾਣੀ, ਹੋ ਜ਼ੁਲਮ ਵੇਖ ਕੇ ਕੰਬ ਗਈ ਸੀ ਕੁਦਰਤ ਰਾਣੀ ਹੋ, ਜ਼ੁਲਮ ਵੇਖ ਕੇ ਕੰਬ ਗਈ ਸੀ ਕੁਦਰਤ ਰਾਣੀ।
ਖੂਹੇ ਦੇ ਵਿੱਚ ਜਦੋਂ ਸੀ ਗਾਗਰ ਲਟਕਾਈ, ਮੀਰ ਲੱਭਿਆ ਭੂਲ ਨਾ ਖਾਲੀ ਮੁੜ ਆਈ ਹੋ, ਮੀਰ ਲੱਭਿਆ ਭੂਲ ਨਾ ਖਾਲੀ ਮੁੜ ਆਈ।
ਚੋਰ ਨਹਿਰ ਦਾ ਸੁੱਕਿਆ ਖੂਹੇ ਚੋਂ ਪਾਣੀ, ਜ਼ੁਲਮ ਵੇਖ ਕੇ ਕੰਬ ਗਈ ਸੀ ਕੁਦਰਤ ਰਾਣੀ।
ਜ਼ੁਲਮ ਵੇਖ ਕੇ ਕੰਬ ਗਈ ਸੀ ਕੁਦਰਤ ਰਾਣੀ। ਹਾਲ ਸੁਣਾਇਆ ਮੀਰ ਨੂੰ ਜਦ ਸਾਰਾ ਆ ਕੇ, ਪਾਣੀ ਖੂਹੇ ਵਿੱਚ ਨਾ ਤੱਕ ਲੈ ਤੂੰ ਜਾ ਕੇ, ਪਾਣੀ ਖੂਹੇ ਵਿੱਚ ਨਾ ਤੱਕ ਲੈ ਤੂੰ ਜਾ ਕੇ।
ਹੋਇਆ ਮੀਰ ਹੈਰਾਨ ਸੀ ਸੁਣ ਅਜਬ ਕਹਾਣੀ, ਜ਼ੁਲਮ ਵੇਖ ਕੇ ਕੰਬ ਗਈ ਸੀ ਕੁਦਰਤ ਰਾਣੀ। ਉਹ ਜ਼ੁਲਮ ਵੇਖ ਕੇ ਕੰਬ ਗਈ ਸੀ ਕੁਦਰਤ ਰਾਣੀ।
ਟੋਭਾ ਇੱਕ ਨਜ਼ਦੀਕ ਹੈ ਜੋ ਉਸ ਪਹਾੜੀ ਹੋ, ਉੱਥੋਂ ਜਾ ਕੇ ਭਰ ਲਿਆ ਤੂੰ ਪਰਤ ਪਛਾੜੀ, ਉੱਥੋਂ ਜਾ ਕੇ ਭਰ ਲਿਆ ਤੂੰ ਪਰਤ ਪਛਾੜੀ।
ਮੁੱਠੀ ਦੇ ਵਿੱਚ ਮੀਰ ਦੀ ਆਈ ਜਿੰਦ ਨਿਮਾਣੀ,
ਹੋ ਜ਼ੁਲਮ ਵੇਖ ਕੇ ਕੰਬ ਗਈ ਸੀ ਕੁਦਰਤ ਰਾਣੀ, ਉਹ ਜ਼ੁਲਮ ਵੇਖ ਕੇ ਕੰਬ ਗਈ ਸੀ ਕੁਦਰਤ ਰਾਣੀ। ਗਾਗਰ ਦੇ ਬਲ ਮੀਰ ਨੇ ਜਦ ਨਿਗਾਹ ਟਿਕਾਈ, ਗਾਗਰ ਦੇ ਬਲ ਮੀਰ ਨੇ ਜਦ ਨਿਗਾਹ ਟਿਕਾਈ, ਸਿਰ ਤੋਂ ਉੱਚੀ ਡੇਢ ਗਿੱਠ ਸੀ ਨਜ਼ਰੀ ਆਈ, ਸਿਰ ਤੋਂ ਉੱਚੀ ਡੇਢ ਗਿੱਠ ਸੀ ਨਜ਼ਰੀ ਆਈ।
ਕਲਾ ਵੇਖ ਕੇ ਮੀਰ ਦੀ ਸੀ ਅਕਲ ਭਵਾਨੀ,
ਹੋ ਜ਼ੁਲਮ ਵੇਖ ਕੇ ਕੰਬ ਗਈ ਸੀ ਕੁਦਰਤ ਰਾਣੀ, ਹੋ ਜ਼ੁਲਮ ਵੇਖ ਕੇ ਕੰਬ ਗਈ ਸੀ ਕੁਦਰਤ ਰਾਣੀ।
ਝਰਨੇ ਨਾਲ ਖੂਹ ਸੀ ਸਭ ਖਾਲੀ ਹੋ ਗਏ, ਰੱਖ ਭਰ ਕੇ ਘੜੇ ਜੋ ਸਾਰੇ ਹੀ ਚੋ ਗਏ, ਰੱਖ ਭਰ ਕੇ ਘੜੇ ਜੋ ਸਾਰੇ ਹੀ ਚੋ ਗਏ।
ਹੋ ਚਾਰੇ ਪਾਸੇ ਕਮਲ ਦੀ ਪਈ ਹਾਲ ਦੁਹਾਈ, ਹੋ ਜ਼ੁਲਮ ਵੇਖ ਕੇ ਕੰਬ ਗਈ ਸੀ ਕੁਦਰਤ ਰਾਣੀ।
ਉਹ ਜ਼ੁਲਮ ਦੇਖ ਕੇ ਕੰਬ ਗਈ ਸੀ ਕੁਦਰਤ ਰਾਣੀ।
ਖਾਲਸਾ ਜੀ, ਕੁਦਰਤ ਸਾਡੇ ਕਰਮਾਂ ਦਾ ਹਿਸਾਬ ਕਰਦੀ ਹੈ, ਫੈਸਲਾ ਸੁਣਾਉਂਦੀ ਹੈ ਕੁਦਰਤ। ਤੇ ਫਿਰ ਕਈ।